ਸੰਗਰੂਰ ਦੇ ਨੇੜੇ ਨਾ ਇੱਕ ਨੌਜਵਾਨ ਬਾਬਾ ਹੁੰਦਾ ਸੀ।
ਅੱਛਾ।
ਮੈਂ ਬੜਾ ਸਮਾਰਟ ਜਿਹਾ ਤੇ ਉਹਦੀ ਕਾਫੀ ਮਹਿਮਾ ਸੀ।
ਹੂੰ ਹੂੰ।
ਉਹਦੇ ਕੋਲੇ PREITY ZINTA ਕੋਲੇ ਵੀ ਕਰਤੀ ਵੀ ਬਾਬਾ ਬੜਾ ਕਰਨੀ ਵਾਲਾ ਹੈ ਤੇ ਦਰਸ਼ਨ ਕਰਨ ਵਾਲੇ ਆ ਬੜੀ ਇਸ ਤਰ੍ਹਾਂ।
ਅੱਛਾ।
ਮਾੜਾ ਮੋਟਾ ਮੈਨੂੰ ਲੱਗਦਾ political ਮਾਈਲੇਜ ਵਾਲਾ ਵੀ ਹੋਣਾ ਵੀ ਬਾਬੇ ਕੋਲੇ ਜਾਓ ਹਨ, ਚਾਰ ਵੋਟਾਂ ਹੈਗੀਆਂ।
ਹਾਂ, ਉਹ ਵੀ ਹੋਣਾ ਕੋਈ ਉਹਦੀ ਉਹਦੀ ਹੋਣਾ ਉੱਥੇ, ਹਾਂ, ਚਾਰ ਵੋਟਾਂ ਹੈਗੀਆਂ ਉਹਦੇ ਕੋਲ। ਹੂੰ
ਉਹਨੇ ਕਿਹਾ ਵੀ ਉੱਥੇ ਆਉਣਾ PREITY ZINTA ਨੇ, ਸਾਡੀ ਵੀ ਡਿਊਟੀ ਲੱਗ ਗਈ ਵੀ ਸਿਕਿਉਰਿਟੀ ਪਰਪਸ ਲਈ ਜਾਂ ਉੱਥੇ ਵੀ ਜਾਣਾ।
ਹੂੰ ਹੂੰ।
ਅਸੀਂ ਉੱਥੇ ਜਾ ਕੇ ਸੰਭਾਲ ਲਏ ਮੋਰਚੇ,
ਤੁਸੀਂ ਵੀ ਦੇਖਿਆ ਹੋਣਾ ਵੀ ਦੂਹਰੇ ਦਰਸ਼ਨ ਕਰਾਂਗੇ ਨਾਲੇ ਬਾਬੇ ਦੇ ਨਾਲੇ ਪ੍ਰੀਤੀ ਜ਼ਿੰਟਾ ਦੇ।
ਨਾਲੇ ਬਾਬੇ ਦੇ ਨਾਲ
ਹਾਂ।
ਆਪਣੇ ਪਤਾ ਨਹੀਂ ਕਿਹਦੇ ਕਿਹਦੇ ਦਰਸ਼ਨ ਕਰਾ ਦੇਣਾ।
ਹਾਂ,
ਕਿਤੇ ਕਿਤੇ ਕਮਲਿਆਂ ਨੂੰ ਫੜ ਕੇ ਲਿਜਾਣਾ ਪੈਂਦਾ, ਉਹਨਾਂ ਦੇ ਦਰਸ਼ਨ ਹੋ ਜਾਂਦੇ ਵਿਚਾਰੇ ਦੇ ਕਿਤੇ ਕਿਸੇ ਹਨਾ, ਕਿਸੇ ਤਰ੍ਹਾਂ ਸਾਰੇ ਡਿਊਟੀ ਹੈ ਜੀ ਜੋ ਜਿਸ ਤਰ੍ਹਾਂ ਲਾਉਣਾ।
ਉਹਨਾਂ ਦੇ ਵੀ ਹੋ ਜਾਂਦੇ, ਹਾਂ, ਸਹੀ ਗੱਲ ਹੈ। ਹੂੰ। ਡਿਊਟੀ ਆ।
PREITY ZINTA ਆਈ, ਆ ਕੇ ਉਹ ਮਤਲਬ ਜਦੋਂ ਉਤਰੀ ਤੇ ਨਾਲ ਉੱਥੇ ਪਤਾ ਸੀ ਲੋਕਾਂ ਨੂੰ, ਉਹ ਕੋਈ ਫੋਟੋ ਖਿਚਾਉਣ ਲੱਗ ਗਿਆ ਕੋਈ ਹੈ ਨਾ।
ਹੂੰ। ਹੁੰਦਾ ਹੀ ਆ, ਹਾਂ, ਕਿਉਂਕਿ ਉਸ ਵੇਲੇ ਉਹਦੀ ਪੂਰੀ ਮਤਲਬ ਪੀਕ ਤੇ ਸੀਗੀ ਉਦੋਂ, ਹਾਂ।
ਹਾਂ, ਪੀਕ ਤੇ ਸੀ, ਹੁਣ ਤਾਂ ਵਧੀਆ ਫਿਲਮਾਂ ਆਈਆਂ ਹੋਈਆਂ ਸੀ ਉਹਦੀਆਂ।
ਹੂੰ ਹੂੰ ਹੂੰ।
ਕੁਛ ਉੱਥੇ ਨਾ ਬੂਟੇ ਬਾਟੇ ਲੱਗੇ ਹੋਏ ਸੀ, ਉਹ ਉਹਨਾਂ ਨੂੰ ਦੇਖਣ ਜੇ ਲੱਗ ਗਏ।
ਅੱਛਾ।
ਇਹ ਤਾਂ ਬਾਹਰ PREITY ZINTA ਵਾਲਾ ਸੀਨ ਚੱਲ ਰਿਹਾ, ਅੰਦਰ ਉਹ ਬਾਬਾ ਜੀ ਮਤਲਬ ਦਰਸ਼ਨ ਦੇਣ ਨਾਲੋਂ ਦਰਸ਼ਨ ਕਰਨ ਲਈ ਕਾਹਲੇ।
ਅੱਛਾ। ਅੱਛਾ ਅੱਛਾ।
ਉਹਨਾਂ ਨੇ ਨਾ ਕੱਦ ਛੋਟਾ ਸੀ, ਉਹਨਾਂ ਨੇ ਥੱਲੇ ਫੱਟੀ ਰੱਖੀ ਹੋਈ ਤੇ ਤਾਕੀ ਨੂੰ ਲਮਕੇ ਹੋਏ ਚੀਥਾਂ ਵਿੱਚ ਦੀ PREITY ZINTA ਨੂੰ ਦੇਖੀ ਜਾਣ।
ਹੂੰ। ਅੱਛਾ ਕੀ ਅੱਛਾ।
ਇੰਨੇ ਨੂੰ ਜਦੋਂ ਪੱਬਾਂ ਭਾਰ ਜੇ ਹੋ ਕੇ ਫੱਟੀ ਤੇ ਜਾਣ ਲੱਗੇ ਤਾਂ ਫੱਟੀ ਵਿੱਚੋਂ ਹੇਠੋਂ ਨਿਕਲ ਗਈ ਤੇ ਬਾਬੇ ਦਾ ਸਿਰ ਵੱਜਿਆ ਕਿ ਤਾਕੀ 'ਚ।
ਅੱਛਾ। ਅੱਛਾ।
ਐਸ ਐਚ ਓ ਹੁੰਦਾ ਸੀ ਸਾਡੇ, ਬੜਾ ਮਖੌਲੀ ਹੋਇਆ ਸੀ।
ਹਾਂ। ਹੂੰ।
ਉਹ ਮੈਨੂੰ ਕਹਿੰਦਾ ਜੀ ਜਲਦੀ ਲਾਇਓ PREITY ZINTA ਨੂੰ, ਦਰਸ਼ਨ ਤਾਂ ਬਾਹਰ ਡਿੱਗਣ ਨੂੰ ਫਿਰਦੇ।
ਅੱਛਾ, ਵੀ ਤਾਕੀ ਚੋਂ ਬਾਹਰ ਆਉਣ ਨੂੰ ਫਿਰਦੇ ਦਰਸ਼ਨ ਦਾ ਹੈਂ।
ਹਾਂ, ਦਰਸ਼ਨ ਤਾਂ ਤਾਕੀ 'ਚ ਬਾਹਰ ਆਉਣ ਨੂੰ ਫਿਰਦੇ ਆ।